ਓ ਤੂੰ ਬਸ ਕਰ ਗੱਲਾਂ ਨਾ ਕਰ ਸਾਨੂੰ ਤੂੰ ਲੋਹੜੀ ਪਾ। ਭਰਾ ਲੋਹੜੀ ਦੇ ਦੇ ਅਸੀਂ ਤੇਰੇ ਤੇ ਨਾਣੇ ਡੋਲ ਲੈਣੀ ਚੱਲ ਤੂੰ ਲੋਹੜੀ ਕੱਢ।
ਦਾਣੇ ਡੋਲ ਦੇ ਮੈਂ ਇਕੱਠੇ ਕਰ ਲੂੰਗਾ ਘਰ ਨੂੰ ਲੈ ਜਾਣੇ।
ਬਸ ਕੰਮ ਜਾਣਾ
ਕਿਆ?
ਅਸੀਂ ਕੱਲ ਜੀ ਪੰਜ ਕਰਾਈਆਂ ਜਾਣਾ।
ਕੱਲ ਸਾਡੀ
ਕਿੱਥੇ ਜਾਣਾ?
ਪੰਜ ਕਰਾਈਆਂ।
ਪਹਿਲਾਂ ਕੀ ਗਿਆ ਸੀ?
ਉਹ ਤੂੰ ਬਹੁਤੀਆਂ ਗੱਲਾਂ ਨਾ ਮਾਰੀ ਜਾ ਤੂੰ ਲੋਹੜੀ ਪਾ। ਭਰਾਵਾ ਦੇ ਦੇ ਤਾਂ ਕਿੱਦਾਂ ਕਿ ਹੋਣ ਲੱਗਾ ਤੇਰੇ ਕੋਲ ਇੰਨੇ ਪੈਸੇ ਆ ਤੂੰ ਦਰਜੀ ਆ।
ਕਹਿ ਮਾੜੇ
ਦੇ ਦੇ
ਫਿਰ ਕਹਿ ਰਹੇ
ਕਿਆ ਕਿਆ
ਖੇ ਮਾੜੇ ਲੈਣੀ ਆ ਲੋੜੀ ਹੈ ਨੀ ਕੱਲ ਨੂੰ ਆ ਜੀ।
ਹਾਂ। ਆ ਦੇ ਲੋ ਆ ਕਹਿੰਦੀ ਤੇਰਾ ਵਿਆਹ ਹੋਊਗਾ।
ਵਿਆਹ ਤਾਂ ਜਦੋਂ ਹੋਊਗਾ ਹੋਊਗਾ।
ਦੇ ਦੇ ਭਰਾ ਲੋਹੜੀ। ਹੈ?
ਹੈਂ? ਮੇਰੇ ਮੁੰਡਾ ਹੋਇਆ ਗਾਰੀ ਕੇ ਜਾਣਾ ਸੀ ਇਹਨਾਂ ਦੀ।
ਹੂੰ ਉਹ ਚੱਲ ਦੇ ਤੂੰ ਸਾਨੂੰ ਲੋਹੜੀ।
ਕਿਉਂ?
ਪੈਸੇ ਕੱਢ।
ਇਹਨਾਂ ਤੋਂ ਲੈ ਲਈ?
ਭਰਾ ਲੋਹੜੀ ਦੇ ਦੇ ਅਸੀਂ ਤੇਰੇ ਤੇ ਨਾਣੇ ਡੋਲ ਲੈਣੀ ਚੱਲ ਤੂੰ ਲੋਹੜੀ ਕੱਢ।
ਦਾਣੇ ਡੋਲ ਦੇ ਮੈਂ ਇਕੱਠੇ ਕਰ ਲੂੰਗਾ ਘਰ ਨੂੰ ਲੈ ਜਾਣੇ।
ਇਹ ਵੀ ਗੱਲ ਆ
ਚੱਲ।
ਦੇ ਦੋ।
ਕਿਉਂ?
ਇੱਧਰ ਆਵਾਜ਼ ਇੰਨਾ ਡਰਾਮਾ ਆ ਦੇ ਦੇ ਤੇ ਤੈਨੂੰ ਕਿਆ ਗੱਲ ਆ ਸਾਡੀਆਂ ਕੁੜੀਆਂ
ਐਨੇ ਨੂੰ ਅਸੀਂ ਦੋ ਤਿੰਨ
ਚੱਲ। ਗਾ ਖਾਣਾ।
ਲੋੜੀ ਵੀ ਲੋੜੀ ਕੱਟੇ ਤੇ ਪੂਛ ਮਰੋੜੀ ਕੱਟਾ ਗਿਆ ਨੱਠ 60 ਰੁਪਏ 60 ਸੱਠਾਂ ਦੇ ਵਿੱਚ ਮੰਗੋਰੀਆਂ ਦੇ ਬਈ ਲੋੜੀਆਂ।
ਲੋਹੜੀ ਕਦੋਂ ਆ?
ਭਰਾਵਾ ਦੇ ਦੇ ਤਾਂ ਕਿੱਦਾਂ ਕਿ ਹੋਣ ਲੱਗਾ ਤੇਰੇ ਕੋਲ ਇੰਨੇ ਪੈਸੇ ਆ ਤੂੰ ਦਰਜੀ ਆ।
ਦੱਸ।
100 ਰੁਪਏ ਦੇ ਦੇ
ਕਦ ਕਿੱਦਣ ਆ ਲੋਹੜੀ?
ਕੱਲ ਨੂੰ ਪਰਸੋਂ ਨੂੰ ਆ ਆ ਦੇ ਦੇ 100 ਰੁਪਿਆ ਦੇ ਦੇ ਚੱਲ।
ਫੇਰ ਕੱਲ ਨੂੰ ਆਇਓ। ਹੈਂ? 100 ਰੁਪਏ ਥੋੜਾ ਹੁੰਦਾ।
ਫਿਰ ਪਿਆ ਹੀ ਜਦੋਂ ਅਸੀਂ 10 10 ਲੈ ਲੂੰਗੇ।
ਲੈ ਕੱਲ ਨੂੰ ਫੇਰ ਆ ਜਾਣਾ ਤੁਸੀਂ।
ਕੱਲ ਨਹੀਂ ਆਣਾ ਨਹੀਂ ਆਣਾ ਕੱਲ ਨੂੰ
ਨਹੀਂ ਕੱਲ ਨੂੰ ਅਸੀਂ ਨਹੀਂ ਆਣਾ
ਲੈ ਇੱਕ ਆਹ ਕੁੜੀ ਆ ਇਹ
ਤਾਂ ਅਸੀਂ ਜਾਣਾ ਪੰਜ ਕਰਾਈ
ਕੱਲ ਨੂੰ ਅਸੀਂ ਪੰਜ ਕਰਾਂਗਾ ਜਾਣਾ
ਆਣਾ ਨਹੀਂ ਅਸੀਂ ਸੱਚੀ।
ਪੰਜ ਕਰਾਈਆਂ ਕੀ ਆ ਉੱਥੇ?
ਲੋਹੜੀ ਮੰਗਣ ਜਾਣਾ ਆ ਫਿਰ ਉਸ ਤੋਂ ਬਾਅਦ ਅਸੀਂ
ਕੁੱਟਦੇ ਵੀ ਆ ਉਹ ਬੰਨ ਲੈਂਦੇ ਹੁੰਦੇ ਆ ਉਹ। ਤੇਰੇ ਵਰਗਿਆਂ ਨੂੰ ਖਾਸ ਕਰਕੇ।
ਬਸ ਆ ਤੂੰ ਬਸ ਕਰ ਗੱਲਾਂ ਨਾ ਕਰ ਸਾਨੂੰ ਤੂੰ ਲੋਹੜੀ ਪਾ।
ਹੈਂ?
ਲੋਹੜੀ ਦੇ ਸਾਨੂੰ ਸਾਨੂੰ
ਦੁਬਾਰਾ ਦੱਸ।
ਉਹ ਤੂੰ ਬਹੁਤੀਆਂ ਗੱਲਾਂ ਨਾ ਮਾਰੀ ਜਾ ਤੂੰ ਲੋਹੜੀ ਪਾ। ਤੂੰ ਕਾਹਤੇ ਲੁਕੀ ਹੋ ਮੂੰਹ ਚੁਕਾ ਕੇ
ਦੇ ਦੇ ਵੀਰੇ।
ਵੀਰੇ ਦੇ ਦੇ।
ਪੈਸੇ ਤਾਂ ਮੇਰੇ ਕੋਲ ਹੈ ਨਹੀਂ।
ਯਾ ਤੂੰ ਜੜਦੀ ਆ। ਤੇਰੇ ਕੋਲ ਇੰਨੇ ਸੂਟ ਆਉਂਦੇ ਆ ਤੈਨੂੰ ਪੈਸੇ ਨਹੀਂ ਦਿੰਦੇ।
ਮੈਂ ਹੁਣੇ ਆਇਆ ਦੁਕਾਨ ਖੋਲੀ ਆ ਹੁਣ।
ਕਾ ਦੇਖ ਲਾ
ਨਹੀਂ ਨਹੀਂ ਤੂੰ ਦੇ ਸਾਨੂੰ ਅਸੀਂ ਤੇਰੇ ਦਰ- ਦਰਾਜ ਖੋਲ ਲੈਣਾ ਤੂੰ ਦੇ ਦੇ ਬਸ ਦਰਾਜ।
ਪੈਸਾ ਤਾਂ ਕੋਈ ਵੱਟਿਆ ਨਹੀਂਗਾ ਕਿਆ ਖੋਲ ਲੈਣਾ? ਆ ਜਾ ਖੋਲ ਲੈ ਜਿੰਨੇ ਨਿਕਲੇ ਤੇਰੇ।
ਚਲ ਠੀਕ ਆ।
ਠੀਕ ਆ?
ਇਹ ਆ ਜਾਓ ਆ ਜਾਓ। ਚੋਰ।
ਤੂੰ ਆਣਾ ਕੱਲੇ ਨੇ।
ਦੇ ਦੋ
ਹੈ ਨਹੀਂ ਅੱਜ ਕੱਲ੍ਹ ਨੂੰ ਆਇਓ ਕੱਲ੍ਹ ਨੂੰ ਲੈ ਲਈ।
ਚਲੋ ਆ ਜਾ
ਕੱਲ ਨੂੰ ਨਹੀਂ ਕੱਲ ਨੂੰ ਨਹੀਂ ਕੱਲ ਨੂੰ ਨਹੀਂ ਬਸ ਤਾਂ ਆਪ ਜਾਣਾ
ਕਿਆ?
ਅਸੀਂ ਕੱਲ੍ਹ ਜੀ ਪੰਜ ਗਰਾਈਆਂ ਜਾਣਾ।
ਕੱਲ ਨੂੰ ਸਾਡੀ
ਕਿੱਥੇ ਜਾਣਾ?
ਪੰਜ ਗਰਾਈਆਂ।
ਪਹਿਲਾਂ ਕੀ ਗਿਆ ਸੀ? ਪੈਸੇ ਹੈ ਨਹੀਂ ਯਾਰ ਜੇਬ ਚ ਲੈ।
ਯਾਰ ਦਰਾਜ ਵਿੱਚ ਦੇਖ ਲਓ ਜੇ ਹੈਗੇ ਆ।
ਖਾਲੀ ਜੇਬਾਂ ਰੱਖੀ ਆ
ਦਰਾਜ ਚ ਕੀ ਆ? ਰੁਮਾਲ ਆ ਜੇਬ ਚ ਤਾਂ।
ਚਲੋ ਆ ਜਾਓ ਐਵੇਂ ਤਾਂ ਲੋੜੀ ਨਹੀਂ ਦੇਣੀ ਆ ਜਾਓ
ਹੈਗੀ ਦੇਣੀ ਆ ਨੇ ਦੇਣੀ ਆ। ਦੇ ਦੇ ਭਾਜੀ।
ਲੈ
ਅਸਾਂ ਬਲੈਂਡਰ ਚੱਕ ਕੇ ਲੈ ਜਾਂਦੇ ਆ।
ਲੈ ਜਾਓ।
ਲੈ ਜੀਏ ਚਲੋ ਇਹ ਇੱਥੇ ਰੱਖ ਲੂਗੇ ਗਾਣੇ।
ਚਲੋ
ਇਹ ਚੱਕ ਲੋ ਚਾਬੀ ਤਾਂ ਦੋ ਚਾਬੀ
ਚਾਬੀ ਚਾਬੀ ਦੇ ਦੇਵਾ।
ਨਾ ਏਦਾਂ ਹੀ ਲੈ ਜਾਓ।
ਹਾਂ ਮਾਰ ਮਾਰਨਾ ਸੀ।
ਕਿਆ ਜੀ? ਮਰਨਾ ਸੀ ਚਲਾਣਾ ਵੇ।
ਹਾਂ।
ਹੈ?
ਚਲਾਣ ਹੋਇਆ ਨਹੀਂ ਚਲਾਣ
ਇੱਧਰ ਉੱਧਰ ਨੂੰ ਇੱਧਰ ਉੱਧਰ ਨੂੰ ਇੱਧਰ ਉੱਧਰ ਨੂੰ ਕੱਟਣਾ ਮੋੜ
ਚਲਾ ਦੇ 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 ਹੁਣ
ਕੀ ਆ ਇਹ ਚੀਜ਼?
ਹੈਂ
ਦੱਸ।
ਸੌ ਰੁਪਇਆ ਦੇ ਦੇ।
ਕਦ ਕਿੱਦਣ ਆ ਲੋਹੜੀ?
ਕੱਲ ਨੂੰ ਤੂੰ ਸ਼ੇਰਾ ਪਰਸੋਂ ਨੂੰ ਆ।
ਫੇਰ ਕੱਲ ਨੂੰ ਆਇਓ।
ਉਹ ਦੇ ਦੇ 100 ਰੁਪਇਆ ਦੇ ਦੇ ਚੱਲ।
ਹੈਂ? 100 ਰੁਪਈਆ ਥੋੜਾ ਹੁੰਦਾ।
ਫਿਰ ਪਿਆ ਹੀ ਦੇ ਦੋ ਅਸੀਂ 10 10 ਲੈ ਲੂੰਗੇ।
ਲੈ ਕੱਲ ਨੂੰ ਫੇਰ ਆ ਜਾਣਾ ਤੁਸੀਂ।
ਕੱਲ ਨਹੀਂ ਆਣਾ ਅਸੀਂ ਨਹੀਂ ਆਣਾ
ਨਹੀਂ ਕੱਲ ਨੂੰ ਨਹੀਂ ਆ
ਲੈ ਇਹ ਕਾ ਕੁੜੀ ਆ ਇਹ
ਕੱਲ ਨੂੰ ਤਾਂ ਅਸੀਂ ਜਾਣਾ ਬੰਦ ਕਰਾਈ
ਕੱਲ ਨੂੰ ਅਸੀਂ ਪੰਜ ਗਰਾਈਆਂ ਜਾਣਾ
ਆਣਾ ਨਹੀਂ ਅਸੀਂ ਸੱਚੀ।
ਪੰਜ ਕਰਾਈਆਂ ਕੀ ਆ ਉੱਥੇ?
ਲੋਹੜੀ ਮੰਗਣ ਜਾਣਾ ਆ ਫਿਰ ਉਸ ਤੋਂ ਬਾਅਦ ਅਸੀਂ
ਕੁੱਟਦੇ ਵੀ ਆ ਉਹ ਬੰਨ ਲੈਂਦੇ ਹੁੰਦੇ ਆ ਉਹ ਤੇਰੇ ਵਰਗਿਆਂ ਨੂੰ ਖਾਸ ਕਰਕੇ।
ਬਸ।